ਨਾਮ ਸੰਜੀਵ ਕੁਮਾਰ ਪਾਟਿਆ ਮੇਰੀ ਦੁਕਾਨ ਦਾ ਨਾਮ ਸ਼੍ਰੀ ਗੁਰੂ ਲਾਲ ਜਨਰਲ ਸਟੋਰ 17 1 2025 ਨੂੰ ਮੇਰੀ ਕਿਹੇ ਦੁਕਾਨ ਨੂੰ ਅੱਗ ਲਗਾ ਦਿੱਤੀ ਸੀ ਜਿਹੜੀ ਆ ਦੁਕਾਨ ਸੀ ਮੇਰੀ ਹੁਣ ਮੈਂ ਥੋੜਾ ਜਿਹਾ ਪੈਰਾਂ ਤੇ ਖੜਾ ਹੋਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੁਕਾਨ ਬਣਾਣੀ ਸ਼ੁਰੂ ਕੀਤੀ ਮੈਨੂੰ 15 4 ਨੂੰ ਇੱਕ ਲੈਟਰ ਆਈ ਏ ਜਿਹਦੇ ਵਿੱਚ ਲਿਖਿਆ ਹੈ ਜੇ ਆਪਣੀ ਤੇ ਆਪਣੇ ਪਰਵਾਹ ਦੀ ਜਾਨ ਬਚਾਉਣਾ ਚਾਹੁੰਦਾ ਤਾਂ ਕਾਦੀਆਂ ਛੱਡ ਕੇ ਚਲਾ ਜਾ ਗੱਲ ਮਜਾਕ ਤਾਂ ਨਹੀਂ 골ਡ 골ਡੀ ਬੋਰਡ ਮੈਂਬਰ ਸੁਖਾ ਤੇ ਪੁਲਿਸ ਨੂੰ ਮੈਜ ਲੈਟਰ ਦਿਖਾਈ ਤੇ ਪੁਲਿਸ ਨੇ ਛਕੜ ਦੇ ਆਧਾਰ ਤੇ ਜਨਤਾ ਜਨਰ ਸੋਰ ਦਾ ਮੁੰਡਾ ਫੜਿਆ 19 ਤਰੀਕ ਦਾ ਮੁੰਡਾ ਫੜਿਆ ਤੇ ਸਾਨੂੰ ਹਜੇ ਤੱਕ ਪੁਲਿਸ ਨੇ ਕੁਝ ਨਹੀਂ ਦੱਸਿਆ ਸੀਆਈਏ ਸੀਆਈਏ ਸਟਾਫ ਨੇ ਕੈਮਰੇ ਦੀ ਇਨਵੈਸਟੀਗੇਸ਼ਨ ਕਰਕੇ ਉਹ ਮੋਟਰ ਮੋਟਰਸਾਈਕਲ ਤੇ ਉਹਦਾ ਉਹਨੂੰ ਮੁੰਡੇ ਨੂੰ ਫੜਿਆ 19 ਤਰੀਕ ਦਾ ਫੜਿਆ ਹਜੇ ਤੱਕ ਸਾਨੂੰ ਪੁਲਿਸ ਨੇ ਪੱਸੇ ਕਰਨ ਨਹੀਂ ਕੀਤਾ ਕਿ ਕੀ ਕੁਝ ਹੈਗਾ ਕੀ ਕੀ ਕਾਰਵਾਈ ਕੀਤੀ ਮੈਨੂੰ ਇਨਸਾਫ ਨਹੀਂ ਮਿਲਦਿਆ ਮੰਗੀਏ ਤੁਹਾਡੀ ਮੈਨੂੰ ਪ੍ਰਸ਼ਾਸਨ ਨੂੰ ਇਹੀ ਹੈ ਪੜ ਕੇ ਸਖਤ ਸਖਤ ਸਜ਼ਾ ਦਿੱਤੀ ਜਾਵੇ। ਮੇਰਾ ਰਜੀ ਕੁਮਾਰ ਗੁਰੂ ਲਾਲ ਜਨਸੋੜਾ ਮੈਂ ਵੱਡਾ ਪ੍ਰਭ ਹੋ ਰਿਹਾ। ਪ੍ਰਸ਼ਾਸਨ ਤੋਂ ਸਾਨੂੰ ਅਜੇ ਕੋਈ ਆਸ਼ਵਾਸਨ ਦਾ ਕੋ ਕੁਝ ਨਹੀਂ ਮਿਲਿਆ। ਅਸੀਂ ਉਮੀਦ ਕਰਦੇ ਹਾਂ ਕਿ ਸੀਏ ਸਟਾਫ ਨੇ ਜਿਹੜੇ ਵੀ ਹਾਵ ਤੇ ਬੰਦਾ ਫੜਿਆ ਉਹ ਸਪਸ਼ਟ ਕੀਤਾ ਜਾਵੇ ਕਿ ਕੋ ਕਾਰਵਾਈ ਕਿੱਥੇ ਤੱਕ ਕੀਤੀ ਗਈ ਹੈ ਤੇ ਜਿਹੜਾ ਬੰਦਾ ਸਪਸ਼ਟ ਹੋਇਆ ਉਹਨੂੰ ਪੰਦੀ ਕਾਰਵਾਈ ਚੰਗੀਆ ਧਰਾਵਾ ਲਾ ਕੇ سزا ਜੀ ਜਾਏ ਤਾਂ ਕਿਹੜੇ ਗੈਂਗ ਨਾਲ ਸੰਬੰਧ ਹੈ ਸਾਡੀ ਪਿਛਲੇ ਦਿਨੀ ਜਦੋਂ ਦੁਕਾਨ ਨੂੰ ਅੱਗ ਲੱਗੀ ਸੀ ਕਿਸੇ ਇਹ ਉਹਦੇ ਵਿੱਚ ਦੇ ਨੀ ਇਨਵੋਲਵਮੈਂਟ ਹੈਗੀ ਅਗਰ ਹੈਗੀ ਤੇ ਪੂਰੀ ਤਫਸੀਲ ਹੋਣੀ ਚਾਹੀਦੀ ਹੈ ਪੁਲਿਸ ਕੋਈ ਮੰਗ ਕਰਨ ਸਾਨੂੰ ਇਨਸਾਬ ਦੁਆਇਆ ਜਾਏ ਤੇ ਜਿਨੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਕੱਲ ਨੂੰ ਸਾਡੀ ਜਾਨ ਨੂੰ ਕਿਹਦਾ ਖਤਰਾ ਹੋਇਆ ਤੇ ਫਿਰ ਇਹਨਾਂ ਨਾਲ ਰਿਲੇਸ਼ਨ ਇਹਦਾ ਨਿਕਲੇ ਉਹਦੇ ਨਾਲ ਇਹਦੀ ਬੰਦੀ ਕਾਰਵਾਈ ਕੀਤੀ ਹੈ ਕਿ ਤੇ ਇੰਟਰਨੈਸ਼ਨਲ ਗੈਂਗ ਦੇ ਨਾਲ ਬੰਦਾ ਸੰਬੰਧਤ ਨਹੀਂ ਕੋਈ ਕੋਈ ਗੰਨੇ ਨੰਨ ਕਹਿਆ ਕਿ ਐਸੀ ਛਾਣਬੀਨ ਕਰ ਰਹੇ ਆ ਬੰਦਾ ਫੜਿਆ ਹੋਇਆ ਬੰਦਾ ਫੜਿਆ ਹੋਇਆ ਅੱਜਕੱਲ ਦਾ ਮਾਹੌਲ ਸਾਡੇ ਦੇ ਘਰ ਡਰਾਉਣਾ ਹੀ ਹੋਇਆ ਹੋਇਆ ਹੁਣ ਇਸ ਟਾਈਮ ਅਸੀਂ ਬੱਚਿਆਂ ਨੂੰ ਵੀ ਸੇਫ ਨਹੀਂ ਸਮਝਦੇ ਇਸ ਟਾਈਮ ਬੱਚਾ ਨੇ ਸਕੂਲ ਵੀ ਜਾਣਾ ਹੈ ਬੱਚਾ ਨਿਊਟ੍ਰੀਸ਼ਨ ਵੀ ਜਾਣਾ ਹੈ ਤੁੰਸੀ ਇਤੋਂ ਬੱਚਿਆਂ ਦੀ ਸੇਫਟੀ ਰੱਖਾਂਗੇ ਅਸੀਂ ਆਪਣੀ ਰੱਖਾਂਗੇ ਮੈਂ ਵੀ ਦੁਕਾਨ ਤੇ ਆ ਰਹੀ ਹਾਂ ਮੈਂ ਵੀ ਕੱਲੀ ਆਣਾ ਚਾਹਣਾ ਮੈਂ ਕਿੱਦਾਂ ਕਰਾਂਗੀ ਜੇ ਸਾਨੂੰ ਇਦਾਂ ਦੀਆਂ ਸੀਟੀਆਂ ਮਿਲਣਗੀਆਂ ਪੁਲਿਸ ਦੀ ਕਾਰਵਾਈ ਇਹ ਤਾਂ ਪੁਲਿਸ ਨੂੰ ਜਾ ਕੇ ਪੁੱਛੋ ਨਾ ਤੁਸੀਂ ਪੁਲਿਸ ਕਿਹੜੀ ਕਾਰਵਾਈ ਕਰਦੀ ਵੀ ਹੈ ਪੁਲਿਸ ਦੇ ਥਰੂ ਦਾ ਹਾਣਿਸ਼ਾ ਕਰੇਦਾ ਤੇ ਉਹਨਾਂ ਨੇ ਮੋਟਰਸਾਈਕਲ ਫੜਿਆ ਹੈ ਹੈਂਡਰਾਈਟਿੰਗ ਜਿੱਥੋਂ ਸਾਨੂੰ ਵੀ ਸਮਝ ਆਈ ਹੈ ਹੈਂਡਰਾਈਟਿੰਗ ਮੈਚ ਹੋਈ ਹੈ ਕਪੜੇ ਮੈਚ ਹੋਏ ਹੈ ਬਾਈਕ ਮੈਚ ਹੋਈ ਹੈ ਜੋ ਸੀਰੀਅਸ ਸਟਾਫ ਵੱਲੋਂ ਵੀ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਵੀ ਸਭ ਕੁਝ ਉਹਨੇ ਆਪ ਵੀ ਬੋਲਿਆ ਹੈ ਪਰ ਹੁਣੇ ਤਾਂ ਪੁਲਿਸ ਕੋਲ ਜਾ ਕੇ ਤੁਸੀਂ ਪੁੱਛੋ ਸਾਡੀ ਤਾਂ ਮੰਗ ਆਈ ਹੈ ਵੀ ਸਾਡੇ ਸਾਹਮਣੇ ਆਏ ਹੋ ਸਾਡੇ ਉਹਨਾਂ ਦੇ ਸਾਨੂੰ ਇਨਸਾਫ ਮਿਲੇ ਤੇ ਜਿਨੇ ਗਲਤ ਕੰਮ ਕੀਤਾ ਉਹਨੂੰ ਪਤਾ ਲੱਗੇ ਕਿ ਅਸੀਂ ਅੱਗੇ ਵੀ بڑے ਕਰਜ਼ੇ ਥੱਲੇ ਆ ਗਈ ਹੋਈਆਂ ਕਿਉਂਕਿ ਸਾਨੂੰ ਅੱਗੇ ਵੀ ਕੁਝ ਵੀ ਨਹੀਂ ਮਿਲਿਆ ਕਿਉਂਕਿ ਅਸੀਂ ਸਾਡੇ ਅੱਗ ਲੱਗੀ ਹੈ 2 ਮਹੀਨੇ ਸਾਡੇ ਅੱਗ ਨੂੰ ਹੋ ਗਏ ਹੈ ਉਦੋਂ ਵੀ ਸਾਡੇ ਨਾਲ ਕੁਝ ਨਹੀਂ ਹੋਇਆ ਉਹ ਵੀ ਅੱਗ ਲਾਈ ਗਈ ਹੈ ਉਹ ਵੀ ਸਾਡਾ ਬੰਦਾ ਹਲੇ ਇੱਦਾਂ ਹੀ ਉਹ ਵੀ ਜਮਾਨਰ ਲੈ ਕੇ ਬਾਹਰ ਹੈ ਇਹ ਵੀ ਬੰਦੇ ਦੇ ਹੁਣ ਸਾਡੇ ਕੋਈ ਵੀ ਨਹੀਂ ਇਨਸਾਫ ਦਿੰਦਾ ਵੇ ਤੇ ਅਸੀਂ ਕੀ ਕਰਾਂਗੇ ਦੱਸੋ ਸ਼ਾਇਦ ਤੁਹਾਡਾ ਨਾਂ ਰਹਿਣ ਵਾਲੀ ਗੱਲ ਹੈ ਅਸੀਂ ਸੇਫ ਨਹੀਂ ਵੀ ਸਾਨੂੰ ਇਹ ਕੀ ਕਹਿੰਦੇ ਵੀ ਸ਼ਹਿਰੋਂ ਬਾਹਰ ਚੱਲੇ ਜਾ ਦੱਸੋ ਇਹ ਕਿੱਥੇ ਰਹੀ ਹੈ ਅੱਜ ਅਸੀਂ ਇੱਕ ਲੈਨਡਰ ਪਾਇਆ ਕੱਲ ਅਸੀਂ ਹੋਰ ਕੰਮ ਕਰਾਂਗੇ ਤੇ ਸਾਨੂੰ ਇਦਾਂ ਦੀ ਧਮਕੀਆਂ ਮਿਲਣਗੀਆਂ ਅਸੀਂ ਇਹ ਕੰਮ ਹੀ ਸ਼ਾਇਦ ਕਾਦੀਆਂ ਵਿੱਚ ਜਦੋਂ ਮੈਂ ਸੇਫ ਨਹੀਂ ਰਹਿਗੇ ਦਿਹਾੜੀਆਂ ਇਦਾਂ ਕਿੰਨਾ ਖਰਾਬ ਹੈ ਸਾਡੇ ਛੋਟੇ ਛੋਟੇ ਬੱਚੇ ਆਂ ਸ਼ਹਿਰ ਵਾਲਿਆਂ ਨੂੰ ਸਾਥ ਦੇ ਜੋ ਸਾਡਾ ਕਿ ਜਿਹੜਾ ਬੰਦਾ ਨੇ ਗਲਤੀ ਕੀਤੀ ਜਨਤਾ ਜਨਰ ਸੋਰ ਹੋ ਗਏ ਤੇ ਮੁੰਡੇ ਨੇ ਪੁਲਿਸ ਨੇ ਸੀਐਸਟਾਫ ਨੇ ਕਬੂਲ ਕੀਤਾ ਕਰਾਇਆ ਉਹਨੂੰ ਤੇ ਅਸੀਂ ਦੱਸੋ ਕਿੱਥੇ ਜਾਈਏ ਸਾਡੇ ਇੱਕ ਸ਼ਹਿਰ ਪ੍ਰਸ਼ਾਸਨ ਕੇ ਬੇਨਤੀ ਹੈ ਕਿ ਉਹਨੂੰ ਸਜ਼ਾ ਤੋਂ ਸਜ਼ਾ ਦਿੱਤੀ ਜਾਏ ਉਹਦੀ ਵੱਡੀਆਂ ਧਰਾਵਾਂ ਕਰਕੇ ਉਹਨੂੰ ਜ਼ਮਾਨਤ ਨਾ ਦਿੱਤੀ ਜਾਏ ਤੇ ਉਹਨੂੰ ਸਜ਼ਾ ਮਿਲੇ ਗੋਬਿੰਦ ਇਹ ਬਾਤ ਬਹੀ ਹੈ ਗਏ ਅਸੀਂ ਸੋਰ ਆਇਤੇ ਉਹ ਬੰਦਾ ਆਇਆ ਤਾਂ ਉਸਨੇ ਸਾਡੀ ਪਰ ਹਮ ਮਾਰਿਆ साथी पे हाथ मारा तो हम तो पहला घबरा गए इतने रात तक कौन आया है फिर वो पर्ची दे के हमको और पर्ची अपने मालक को फड़ा देना हम नहीं फड़ा देंगे जी तो वो पर्ची दे के बाहर निकल गया वो बंदा मुंह बांधे तो सारो बिना पहचान पर, का बंदा मोटरसाइकिल से आया है ये हम हमने देखा क्या मोना था कसादार था तो मोह बांधे तो पूरा था हमें क्या पता क्या पगड़ी बांधने का मोना है ये तो बस मोटरसाइकिल से गया आया है मोटरसाइकिल से आके पर्ची दे के चला गया बोलता अपने माल खुद दे देना हमने दे, दे, दे देंगे जी हम परेशान ना उठे यहाँ ਬਾ ਅਮਰ ਦੇ ਕੇ ਹਮ ਚਲਾ ਗਿਆ ਮੈਂ ਸਵਾਮਾ ਲਾ ਕੇ ਆਇਆ ਬਾਪੇ ਹਮ ਆਪਣੇ ਪੈਸੇ ਇਹਨੂੰ ਦੇ ਦਿਆ ਯੂ ਨੋ ਇੱਕ ਦੁਕਾਨ ਰਜੀਵ ਭਟਿਆ ਦੇ ਦੀ ਦੁਕਾਨ ਹੈ ਤੇ ਉਹ ਪਹਿਲਾਂ ਉਹਨੂੰ ਕਿਸੇ ਨੇ ਅੱਗ ਲਾ ਕੇ ਸਾੜਤਾ ਸੀ ਉਹਦਾ ਵੀ ਅਸੀਂ ਪਰਚਾ ਦਰਜ ਕਰਕੇ ਤੇ ਉਹਦਾ ਵੀ ਬੰਦਾ ਫੜ ਲਿਆ ਸੀ ਤੇ ਹੁਣ ਉਹ ਦੁਕਾਨ ਜਿਹੜੀ ਉਹ ਦੁਬਾਰਾ ਬਣਾ ਰਏ ਸੀ ਤੇ ਉੱਥੇ ਉਹਨਾਂ ਦਾ ਭਈਆ ਗੋਬਿੰਦ ਸਿੱਤਾ ਪਿਆ ਸੀ ਤੇ ਕੋਈ ਮੋਟਰਸਾਈਕਲ ਦੇ ਉੱਤੇ ਅਨਨੋਨ ਬੰਦਾ ਆਇਆ ਤੇ ਆ ਕੇ ਤੇ ਉਹਨਾਂ ਦੇ ਭਈਏ ਨੂੰ ਠਾ ਕੇ ਤੇ ਜਿੱਦਾਂ ਮਤਲਬ ਉਹਨੂੰ ਰੋਕ ਕੇ ਤੇ ਕਪੜਾ ਕੇ ਤੇ ਉਹਨੂੰ ਕੋਈ ਚਿੱਠੀ ਫੜਾ ਗਿਆ ਵੀ ਆਲੇ ਆਪਣੇ ਮਾਲਕਾਂ ਦੇ ਉਹਨਾਂ ਜਦੋਂ ਸਾਨੂੰ ਚਿੱਠੀ ਦਿੱਤੀ ਤੇ ਇਹਨਾਂ ਨੂੰ ਕੋਈ ਧਮਕੀ ਭਰਿਆ ਲੈਟਰ ਸੀਗਾ ਕਿਸੇ ਨੇ ਜਿੱਦਾਂ ਕੋਈ ਰੰਜਿਸ਼ ਕੱਢਣੀ ਹੋਵੇ ਤੇ ਅਸੀਂ ਉਹਦੇ ਭਾਵ ਤੇ ਇਹਨਾਂ ਦੇ ਬਿਆਨ ਲਿਖ ਕੇ ਤੇ ਉਹ ਜਿਹੜਾ ਵਾ ਪਰਚਾ ਦਰਜ ਕੀਤਾ ਪਰਚਾ ਦਰਜ ਕਰਨ ਤੋਂ ਬਾਅਦ ਨਾਲ ਹੀ ਅਸਾਂ ਜਿਹੜਾ ਫੌਰੀ ਮੈਂ ਸੀਆਈਏ ਸਟਾਫ ਦੀ ਟੀਮ ਲੈ ਕੇ ਤੇ ਕਾਫੀ ਸੀਸੀਟੀਵੀ ਕੈਮਰੇ ਜਿਹੜੇ ਆਣ ਗਵਾਂ ਦੇ ਚੈੱਕ ਕੀਤੇ ਜਦੋਂ ਕੈਮਰੇ ਚੈੱਕ ਕੀਤੇ ਤੇ ਕਾਫੀ ਕਲੂ ਲੱਗੇ ਮੇਰੇ ਇੱਥੇ ਕਲੀਆਂ ਦੇ ਆਧਾਰ ਤੇ ਜਿਹੜਾ ਵਾ ਉਹ ਅਸੀਂ ਇੱਕ ਰੋਹਿਤ ਬੋਹਿਤ ਨਾਮ ਦਾ ਜਿਹੜਾ ਵਾ ਲੜਕੇ ਨੂੰ ਫੜਿਆ ਤੇ ਉਹਦੀ ਆਪਾਂ ਹੈਂਡਰਾਈਟਿੰਗ ਵੀ ਜਿਹੜੀ ਚਿੱਠੀਆਂ ਉਹਨੂੰ ਮਾਨਯੋਗ ਅਦਾਲਤ ਤੋਂ ਪਰਮਿਸ਼ਨ ਲੈ ਕੇ ਤੇ ਉਹਦੀ ਉਹਦੀ ਵੀ ਆਪਾਂ ਆਇਡੈਂਟੀਫਿਕੇਸ਼ਨ ਕਰਵਾਵਾਂਗੇ ਤੇ ਬਾਕੀ ਇਹ ਹੈ ਇਹ ਇਹ ਮੁਰਜਨ ਸੀਗਾ ਇਹਨੂੰ ਅਸੀਂ ਫੜ ਕੇ ਤੇ ਜਿਹੜਾ ਵਾ ਉਹ ਮਾਰ ਜੋ ਅਦਾਲਤ ਤੇ ਇਹਨਾਂ ਨੇ ਕੋਈ ਸਾਹਮਣੇ ਇਹਨਾਂ ਦੀ ਵੀ ਦੁਕਾਨ ਹੈ ਰਜੀਪਾਟੀਆਂ ਦੀ ਦੁਕਾਨ ਦੇ ਸਾਹਮਣੇ ਜਰਨਲ ਕਰਿਆਨਾ ਸਟੋਰ ਇਹਨਾਂ ਦਾ ਵੀ ਆਪਣਾ ਸਟੋਰ ਹੈ ਤੇ ਇਹ ਤਿੰਨੇ ਦੋ ਤਿੰਨੇ ਸਾਰੇ ਆਪਣਾ ਪਰਿਵਾਰ ਉੱਥੇ ਹੀ ਕੰਮ ਕਰਦੇ ਆ ਦੁਕਾਨ ਤੇ ਕਿਸੇ ਕੋਈ ਲੋਕੀ ਲੈਟਰ ਨਹੀਂ ਦੇ ਸਕਦੇ ਲੋਕਾਂ ਤੋਂ ਇਹਨਾਂ ਲੋਕਾਂ ਤੋਂ ਕਿਸੇ ਹੱਦ ਤੱਕ ਕਿਸੇ ਨੂੰ ਜਿਹੜਾ ਵਾ ਇਸ ਕੰਮ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਜਿਹੜਾ ਵੀ ਹੋਏਗਾ ਉਹ ਸਖਤ ਤੋਂ ਸਖਤ ਸਜ਼ਾ ਦੇਵਾਂਗੇ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹੀ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ neck oncology ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਮਿਲੇਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਾਂ ઉથે હોણ બહાર વિહ કરો હોવે ક્રોણી હોવે બર્થડે પાર્ટી રિટાયરમ પાર્ટી હોય પાર્ટી અજીક કરવા જનલા પુરા અને મશહુર ડિઆર હોલ ਨਸਟਿਕ ਸਿਵਲ ਹਸਪਤਾਲ ਅਜਨਾਲਾ 8 ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ। ਪੰਜਾਬ ਦਾ ਹਰ ਮੁੱਦਾ, ਹਰ ਖਬਰ। ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼।